ਸ਼ਾਮ ਦਾ ਸਮਾਂ ਹੈ ਅਤੇ ਪੀਰਾਂ ਦੇ ਦਰਬਾਰ ਦੇ ਉੱਪਰ ਕਾਫੀ ਜ਼ਿਆਦਾ ਭੀੜ ਹੈ। ਉੱਥੇ ਹਜ਼ਾਰਾਂ ਸੰਗਤਾਂ ਦਾ ਇਕੱਠ ਹੈ। ਦੂਰੋਂ ਨੇੜਿਓਂ ਲੋਕ ਪੀਰਾਂ ਦੀ ਰਹਿਮਤ ਲੈਣ ਅਤੇ ਆਪਣੀ ਸਮੱਸਿਆ ਦਾ ਹੱਲ ਕਰਵਾਉਣ ਦੇ ਲਈ ਇੱਥੇ ਆਏ ਹਨ। ਅੱਜ ਇਸ ਭੀੜ ਦੇ ਵਿੱਚ ਇੱਕ ਬੀਬੀ ਵੀ ਦਿਖ ਰਹੀ ਹੈ, ਨੀਲਾ ਬਾਣਾ ਅਤੇ ਉਸੇ ਹੀ ਰੰਗ ਦੀ ਨੀਲੀ ਦਸਤਾਰ, ਇੱਕ ਵੱਡੀ ਸ੍ਰੀ ਸਾਹਿਬ ਦੇ ਨਾਲ ਅਤੇ ਉਸ ਦਾ ਬੱਚਾ ਵੀ ਉਸ ਦੇ ਨਾਲ ਹੈ। ਲੋਕਾਂ ਨੂੰ ਲੱਗ ਰਿਹਾ ਹੈ ਕਿ ਸ਼ਾਇਦ ਅੱਜ ਇਹ ਬੀਬੀ ਵੀ ਪੀਰਾਂ ਦੀ ਰਹਿਮਤ ਲੈਣ ਦੇ ਲਈ ਜਾਂ ਫਿਰ ਆਪਣੀ ਸਮੱਸਿਆ ਦਾ ਹੱਲ ਕਰਵਾਉਣ ਦੇ ਲਈ ਇੱਥੇ ਆਈ ਹੈ। ਕੁਝ ਲੋਕ ਉਸ ਨੂੰ ਘੂਰ ਰਹੇ ਹਨ, ਕੁਝ ਖੁਸ਼ ਹੋ ਰਹੇ ਹਨ ਅਤੇ ਕਈ ਲੋਕ ਬਿਲਕੁਲ ਹੋਰ ਤਰੀਕੇ ਦੇ ਨਾਲ ਦੇਖ ਰਹੇ ਹਨ। ਪਰ ਅੱਜ ਕਿਸੇ ਨੂੰ ਅੰਦਾਜ਼ਾ ਨਹੀਂ ਕਿ ਇਸ ਜਗ੍ਹਾ ਦੇ ਉੱਪਰ ਕੀ ਹੋਣ ਵਾਲਾ ਹੈ। ਪੀਰਾਂ ਵਾਲਾ ਬਾਬਾ ਸਿਰ ਘੁਮਾਉਂਦਾ ਹੈ ਅਤੇ ਇੱਕ ਇੱਕ ਦੀ ਸਮੱਸਿਆ ਦਾ ਹੱਲ ਦੱਸਦਾ ਹੈ। ਆ ਜੋ ਨੀਲਾ ਸੂਟ ਪਾਈ ਬੀਬੀ ਬੈਠੀ ਹੈ, ਤੁਹਾਡੇ ਘਰ ਵਾਲੇ ਨੂੰ ਕੋਈ ਸਮੱਸਿਆ ਹੈ? ਵੀਜ਼ਾ ਨਹੀਂ ਲੱਗਦਾ? ਬੀਬੀ ਬੋਲਦੀ ਹੈ, ਹਾਂ ਬਾਬਾ ਜੀ, ਸਾਡਾ ਵੀਜ਼ਾ ਨਹੀਂ ਲੱਗਦਾ, ਸਾਡਾ ਵੀਜ਼ਾ ਲਵਾ ਲਓ। ਬਾਬਾ ਆਖਦਾ, ਇਹ ਲੋ ਤਵੀਤ, ਸੱਤ ਵਾਰ ਸਿਰ ਤੋਂ ਵਾਰ ਕੇ ਸੱਤ ਦਿਨਾਂ ਬਾਅਦ ਅੱਠਵੇਂ ਦਿਨ ਟੋਭੇ ਵਿੱਚ ਸੁੱਟ ਆਇਓ, ਵੀਜ਼ਾ ਲੱਗ ਜਾਵੇਗਾ। ਇਸ ਤਰ੍ਹਾਂ ਦੀਆਂ ਕਰਾਮਾਤਾਂ ਵਿਖਾਉਂਦਾ ਜਾ ਰਿਹਾ ਹੈ। ਬੀਬੀ ਗੁਰਮੀਤ ਕੌਰ ਉਸ ਨੂੰ ਘੂਰਦੀ ਹੈ। ਬਾਬਾ ਕਿਸੇ ਬੁੱਢੇ ਦਾ ਇਲਾਜ ਕਰਦਾ ਹੈ, ਕਿਸੇ ਬੱਚੇ ਨੂੰ ਪ੍ਰਸ਼ਾਦ ਦਿੰਦਾ ਹੈ। ਅੰਤ ਵਿੱਚ ਬਾਬੇ ਦੀ ਨਿਗਾਹ ਗੁਰਮੀਤ ਕੌਰ ਤੇ ਪੈਂਦੀ ਹੈ ਅਤੇ ਕਹਿੰਦਾ ਹੈ ਕਿ ਓਏ ਬੀਬੀ, ਅੱਗੇ ਆ, ਦੱਸ ਕੀ ਸਮੱਸਿਆ ਲੈ ਕੇ ਆਈ ਹੈ? ਲੋਕਾਂ ਦੇ ਦਿਲ ਧੜਕਣ ਲੱਗੇ। ਸਭ ਨੂੰ ਇੰਤਜ਼ਾਰ ਹੈ ਕਿ ਗੁਰਮੀਤ ਕੌਰ ਇੱਥੇ ਕੀ ਲੈਣ ਆਈ ਹੈ। ਉਹ ਹੌਲੀ-ਹੌਲੀ ਬਾਬੇ ਵੱਲ ਵੱਧਦੀ ਹੈ। ਜਿਵੇਂ ਹੀ ਨੇੜੇ ਪਹੁੰਚਦੀ ਹੈ, ਇੱਕ ਜ਼ੋਰਦਾਰ ਸਰ ਦੀ ਚਪੇੜ ਬਾਬੇ ਦੇ ਗੱਲ੍ਹ ਤੇ ਰੱਖ ਦਿੰਦੀ ਹੈ। ਸਾਰੇ ਲੋਕ ਦੇਖ ਕੇ ਸਤਬਧ ਰਹਿ ਜਾਂਦੇ ਨੇ। ਢੋਲਕੀ, ਛੈਣੇ ਸਭ ਰੁਕ ਜਾਂਦੇ ਹਨ ਤੇ ਬਾਬਾ ਜ਼ਮੀਨ ਤੇ ਡਿੱਗ ਪੈਂਦਾ ਹੈ। ਸਭ ਹੈਰਾਨ ਹਨ ਕਿ ਆਖਰਕਾਰ ਕੀ ਹੋਇਆ। ਜਾਣਨ ਦੇ ਲਈ ਬਣੇ ਰਹੋ video ਦੇ ਅੰਤ ਤੱਕ। ਜੇਕਰ ਤੁਸੀਂ ਸਾਡੇ ਚੈਨਲ ਦੇ ਉੱਪਰ ਨਵੇਂ ਹੋ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਨਾਲ ਲੱਗਦੇ ਬੈਲ ਆਈਕਨ ਨੂੰ ਦਬਾ ਦਿਓ ਤਾਂ ਜੋ ਆਉਣ ਵਾਲੀ video ਦੀ ਨੋਟੀਫਿਕੇਸ਼ਨ ਹੈ ਬੜੀ ਆਸਾਨੀ ਨਾਲ ਤੁਹਾਡੇ ਤੱਕ ਪਹੁੰਚ ਜਾਵੇ ਤੇ ਨਾਲ ਦੀ ਨਾਲ ਇਸ video ਨੂੰ ਵੱਧ ਤੋਂ ਵੱਧ ਸ਼ੇਅਰ ਵੀ ਕਰਿਓ ਤਾਂ ਜੋ ਇਦਾਂ ਦੀ ਜਾਣਕਾਰੀ ਹੈ ਇਸ ਤੋਂ ਕੋਈ ਵਾਂਝਾ ਨਾ ਰਹਿ ਜਾਵੇ। ਜ਼ਿਆਦਾ ਦੇਰ ਨਾ ਲੈਂਦੇ ਹੋਏ ਗੱਲ ਕਰਦੇ ਹਾਂ ਅੱਜ ਦੇ ਇਸ ਵਿਸ਼ੇ ਦੇ ਉੱਪਰ। ਇਹ ਕਹਾਣੀ ਸ਼ੁਰੂ ਹੁੰਦੀ ਹੈ ਪੰਜਾਬ ਦੇ ਇੱਕ ਛੋਟੇ ਜਿਹੇ ਪਿੰਡ ਸਰਦਾਰਪੁਰ ਵਿੱਚ, ਜੋ ਕਿ ਖਡੂਰ ਸਾਹਿਬ ਤੋਂ ਥੋੜੀ ਹੀ ਦੂਰੀ ਤੇ ਹੈ। ਇਹ ਪਿੰਡ ਸਦੀਆਂ ਤੋਂ ਸ਼ਾਂਤੀ ਦੀ ਗੋਦ ਵਿੱਚ ਸੀ। ਸਾਰੇ ਲੋਕ ਇੱਕ ਦੂਜੇ ਨਾਲ ਪਿਆਰ ਨਾਲ ਰਹਿੰਦੇ ਸਨ। ਪਿੰਡ ਦੇ ਇੱਕ ਪਾਸੇ ਸੋਹਣਾ ਗੁਰਦੁਆਰਾ ਸਾਹਿਬ ਸੀ, ਜਿੱਥੇ ਸਵੇਰੇ ਸ਼ਾਮ ਗੁਰਬਾਣੀ ਦਾ ਕੀਰਤਨ ਹੁੰਦਾ। ਸੰਗਤ ਵਿੱਚ ਸਿੱਖ, ਹਿੰਦੂ ਅਤੇ ਹੋਰ ਧਰਮਾਂ ਦੇ ਲੋਕ ਵੀ ਸ਼ਾਮਲ ਸਨ। ਗੁਰਦੁਆਰੇ ਦੇ ਨੇੜੇ ਇੱਕ ਵੱਡਾ ਬੋਹੜ ਦਾ ਦਰਖਤ ਸੀ, ਜਿੱਥੇ ਬਜ਼ੁਰਗ ਗੱਲਾਂ ਕਰਦੇ, ਬੱਚੇ ਖੇਡਦੇ। ਪਿੰਡ ਦੇ ਦੂਜੇ ਪਾਸੇ ਇੱਕ ਪੁਰਾਣਾ ਹਿੰਦੂ ਮੰਦਰ ਸੀ, ਜਿੱਥੇ ਸੋਮਵਾਰ ਵਾਲੇ ਦਿਨ ਅਕਸਰ ਹੀ ਭੀੜ ਲੱਗੀ ਰਹਿੰਦੀ ਅਤੇ ਉੱਥੇ ਲੋਕ ਭਗਤ ਭਜਨ ਕੀਰਤਨ ਕਰਦੇ। ਸਾਰੇ ਖੁਸ਼ ਸਨ, ਅਤੇ ਕਦੇ ਕਿਸੇ ਧਰਮ ਦੇ ਨਾਂ ਤੇ ਕੋਈ ਝਗੜਾ ਨਹੀਂ ਹੋਇਆ। ਪਿੰਡ ਦੇ ਵਿੱਚ ਇੱਕ ਬੀਬੀ ਰਹਿੰਦੀ ਸੀ ਜਿਸ ਦਾ ਨਾਮ ਸੀ ਗੁਰਮੀਤ ਕੌਰ। ਉਹ ਇੱਕ ਸਾਦੀ ਜਿਹੀ ਔਰਤ ਸੀ, ਉਮਰ ਤਕਰੀਬਨ ਪੰਤਾਲੀ ਸਾਲ, ਨੀਲੀ ਦਸਤਾਰ, ਨੀਲਾ ਚੋਲਾ ਅਤੇ ਕਮਰ ਤੇ ਚਮਕਦੀ ਕਿਰਪਾਨ ਉਸ ਨੂੰ ਅਜੀਬ ਸ਼ਾਨ ਦਿੰਦੇ ਸਨ। ਗੁਰਮੀਤ ਕੌਰ ਦੀ ਜ਼ਿੰਦਗੀ ਸੌਖੀ ਨਹੀਂ ਸੀ। ਦਸ ਸਾਲ ਪਹਿਲਾਂ ਉਸ ਦੇ ਪਤੀ ਦੀ ਮੌਤ ਹੋ ਗਈ ਸੀ। ਉਸ ਦੇ ਪਤੀ ਜਸਵਿੰਦਰ ਸਿੰਘ ਇੱਕ ਸਿਆਣੇ ਅਤੇ ਸਾਦੇ ਇਨਸਾਨ ਸਨ ਜੋ ਗੁਰਦੁਆਰੇ ਦੀ ਸੇਵਾ ਵਿੱਚ ਲੱਗੇ ਰਹਿੰਦੇ। ਇੱਕ ਦਿਨ ਉਸ ਨੂੰ ਤੇਜ਼ ਬੁਖਾਰ ਹੋਇਆ ਅਤੇ ਡਾਕਟਰਾਂ ਦੀ ਕੋਸ਼ਿਸ਼ਾਂ ਦੇ ਬਾਵਜੂਦ ਵੀ ਉਹ ਬਚ ਨਾ ਸਕੇ। ਇਸ ਨੇ ਗੁਰਮੀਤ ਕੌਰ ਨੂੰ ਤੋੜ ਕੇ ਰੱਖ ਦਿੱਤਾ। ਉਸ ਦਾ ਇਕਲੌਤਾ ਪੁੱਤਰ ਜਸਪ੍ਰੀਤ ਸਿੰਘ, ਜੋ ਕਿ ਇਸ ਵਕਤ ਸੋਲਾਂ ਸਾਲਾਂ ਦਾ ਸੀ, ਉਸ ਦਾ ਉਹੀ ਇਕਲੌਤਾ ਸਹਾਰਾ ਸੀ। ਗੁਰਮੀਤ ਕੌਰ ਦੀ ਆਰਥਿਕ ਹਾਲਤ ਵੀ ਚੰਗੀ ਨਹੀਂ ਸੀ। ਉਸ ਦੇ ਖੇਤ ਸਨ, ਪਰ ਮੌਸਮ ਦੀ ਮਾਰ ਅਤੇ ਬਾਜ਼ਾਰ ਦੀਆਂ ਘੱਟ ਕੀਮਤਾਂ ਨੇ ਉਸ ਨੂੰ ਨੁਕਸਾਨ ਵਿੱਚ ਰੱਖਿਆ। ਪੰਜਾਬ ਦੇ ਨੌਜਵਾਨ ਵਿਦੇਸ਼ ਜਾਣ ਦੀਆਂ ਤਿਆਰੀਆਂ ਵਿੱਚ ਸਨ, ਪਰ ਗੁਰਮੀਤ ਕੌਰ ਨੇ ਆਪਣੀ ਜ਼ਮੀਨ ਨਹੀਂ ਛੱਡੀ। ਉਸ ਨੂੰ ਆਪਣੀ ਜ਼ਮੀਨ ਨਾਲ ਪਿਆਰ ਸੀ ਅਤੇ ਆਪਣੇ ਪੁੱਤਰ ਨੂੰ ਵੀ ਇਹੀ ਸਿਖਾਉਣਾ ਚਾਹੁੰਦੀ ਸੀ। ਉਹ ਹਰ ਸਵੇਰੇ ਗੁਰਦੁਆਰੇ ਜਾਂਦੀ, ਸੇਵਾ ਕਰਦੀ ਅਤੇ ਖੇਤਾਂ ਦੇ ਵਿੱਚ ਕੰਮ ਕਰਦੀ। ਉਸ ਦੀ ਜ਼ਿੰਦਗੀ ਸਾਦੀ ਸੀ, ਪਰ ਸ਼ਾਇਦ ਸਭ ਕੁਝ ਬਦਲਣ ਵਾਲਾ ਸੀ। ਇੱਕ ਦਿਨ ਪਿੰਡ ਵਿੱਚ ਇੱਕ ਨਵਾਂ ਬੰਦਾ ਆਇਆ, ਬਾਬਾ ਸਾਈ ਸ਼ਿਵਨਾਥ। ਉਮਰ ਤਕਰੀਬਨ ਪੰਜਾਹ ਸਾਲ, ਲੰਬੀ ਦਾੜ੍ਹੀ, ਲਾਲ ਪੱਗ ਤੇ ਗੂੰਜਦੀ ਆਵਾਜ਼। ਉਸ ਦੀ ਗਲ ਵਿੱਚ ਮੋਟੀਆਂ ਮਾਲਾਵਾਂ, ਹੱਥ ਵਿੱਚ ਵੱਡਾ ਸੋਟਾ ਜਿਸ ਤੇ ਚਮਕਦੀਆਂ ਝੰਡੀਆਂ ਬੰਨ੍ਹੀਆਂ ਸਨ। ਉਸ ਦੇ ਚਿਹਰੇ ਤੇ ਅਜੀਬ ਚਮਕ ਸੀ ਜੋ ਲੋਕਾਂ ਨੂੰ ਡਰਾਉਂਦੀ ਅਤੇ ਆਕਰਸ਼ਿਤ ਕਰਦੀ ਸੀ। ਸਾਈਂ ਸ਼ਿਵਨਾਥ ਪਹਿਲਾਂ ਵੀ ਕਈ ਪਿੰਡਾਂ ਦੇ ਵਿੱਚ ਚੌਂਕੀਆਂ ਲਗਾਉਂਦਾ ਸੀ। ਉਸ ਦੇ ਨਾਲ ਕੁਝ ਚੇਲੇ ਸਨ ਜੋ ਉਸ ਦੀਆਂ ਗੱਲਾਂ ਫੈਲਾਉਂਦੇ। ਪਹਿਲਾਂ ਤਰਨ ਤਾਰਨ ਦੇ ਇੱਕ ਪਿੰਡ ਦੇ ਵਿੱਚ ਚੌਕੀ ਲਗਾਉਂਦਾ ਸੀ, ਪਰ ਕਿਸੇ ਕਾਰਨ ਉੱਥੋਂ ਇੱਥੇ ਆ ਗਿਆ। ਉਸ ਨੇ ਆਪਣੇ ਘਰ ਦੇ ਵਿਹੜੇ ਦੇ ਵਿੱਚ ਪੀਰਾਂ ਦੀ ਚੌਂਕੀ ਸ਼ੁਰੂ ਕੀਤੀ। ਹਰ ਵੀਰਵਾਰ ਸ਼ਾਮ ਨੂੰ ਉਸ ਦਾ ਵਿਹੜਾ ਲੋਕਾਂ ਦੇ ਨਾਲ ਭਰ ਜਾਂਦਾ। ਉਸ ਦੀ ਉੱਚੀ ਥਾਂ ਤੇ ਲਾਲ ਕੱਪੜੇ, ਲਾਲ ਸਜਾਈ ਗੱਦੀ ਲਗਾਈ ਜਾਂਦੀ। ਆਲੇ ਦੁਆਲੇ ਚਿਰਾਗ ਜਗਦੇ ਅਤੇ ਸਾਹਮਣੇ ਵੱਡੇ ਤਵੇ ਵਿੱਚ ਸ਼ੱਕਰ, ਪਤਾਸੇ ਅਤੇ ਪੀਲੇ ਚੌਲਾਂ ਦਾ ਪ੍ਰਸ਼ਾਦ ਹੁੰਦਾ। ਸਾਈਂ ਸ਼ਿਵਨਾਥ ਦੀ ਚੌਂਕੀ ਦਾ ਤਰੀਕਾ ਵੀ ਅਜੀਬ ਸੀ। ਉਹ ਪਹਿਲਾਂ ਸਿਰ ਨੂੰ ਹੌਲੀ-ਹੌਲੀ ਘੁਮਾਉਣਾ ਸ਼ੁਰੂ ਕਰਦਾ, ਫਿਰ ਗਤੀ ਤੇਜ਼ ਹੋ ਜਾਂਦੀ। ਉਸ ਦੇ ਲੰਬੇ ਵਾਲ ਖੁੱਲ੍ਹ ਕੇ ਚਾਰੇ ਪਾਸੇ ਉੱਡਦੇ, ਅੱਖਾਂ ਲਾਲ ਹੋ ਜਾਂਦੀਆਂ। ਉਹ ਗੂੰਜਦੀ ਆਵਾਜ਼ ਵਿੱਚ ਕਹਿੰਦਾ, ਬੋਲੋ ਸੱਚੇ ਦਰਬਾਰ ਕੀ। ਲੋਕ ਜੈਕਾਰੇ ਲਾਉਂਦੇ ਅਤੇ ਕਹਿੰਦੇ ਜੈ। ਬਾਅਦ ਚ ਕਹਿੰਦਾ, ਬੋਲੋ ਲਾਲਾਂ ਵਾਲੇ ਪੀਰ ਦੀ, ਅਤੇ ਬਾਅਦ ਦੇ ਵਿੱਚ ਲੋਕ ਉਸ ਦੇ ਪਿੱਛੇ ਕਹਿੰਦੇ ਜੈ। ਉਹ ਕਹਿੰਦਾ, ਮੇਰੇ ਵਿੱਚ ਸੈਂਕੜੋਂ ਸਾਲ ਪੁਰਾਣੀ ਰੂਹ ਵੜੀ ਹੋਈ ਹੈ, ਮੇਰੇ ਅੱਗੇ ਸਿਰ ਝੁਕਾਓ, ਚਿਰਾਗ ਲੈ ਕੇ ਆਓ, ਪ੍ਰਸ਼ਾਦ ਚੜਾਓ, ਮੈਂ ਤੁਹਾਡੇ ਦੁੱਖ ਦੂਰ ਕਰ ਦਿਆਂਗਾ। ਉਹ ਲੋਕਾਂ ਦੀਆਂ ਸਮੱਸਿਆ ਜਾਣਦਾ ਜਾਪਦਾ। ਕਿਸੇ ਨੂੰ ਕਹਿੰਦਾ, ਤੂੰ ਪੰਦਰਾਂ ਸਾਲ ਤੋਂ ਬਿਮਾਰ ਹੈ, ਤੇਰੇ ਘਰ ਵਿੱਚ ਭੂਤ ਦੀ ਵਜ੍ਹਾ ਹੈ, ਤੇਰੇ ਨਾਲ ਇੱਕ ਬੁਰੀ ਸ਼ਕਤੀ ਹੈ, ਮੈਂ ਬੁਰੀ ਸ਼ਕਤੀ ਭਜਾਵਾਂਗਾ। ਉਹ ਲੋਕਾਂ ਨੂੰ ਡਰਾਉਂਦਾ ਕਿ ਜੇ ਮੇਰੀ ਗੱਲ ਨਾ ਮੰਨੀ ਤਾਂ ਪੀਰ ਸਜ਼ਾ ਦੇਣਗੇ, ਤੁਹਾਡੇ ਘਰ ਬਿਮਾਰੀਆਂ ਵੱਧ ਜਾਣਗੀਆਂ, ਬੱਚੇ ਮਰ ਜਾਣਗੇ, ਜ਼ਿੰਦਗੀ ਬਰਬਾਦ ਹੋ ਜਾਵੇਗੀ। ਸ਼ੁਰੂ ਵਿੱਚ ਕੁਝ ਹੀ ਲੋਕ ਉਸ ਦੀ ਚੌਂਕੀ ਵਿੱਚ ਜਾਂਦੇ। ਇਹ ਉਹ ਸਨ ਜਿਨ੍ਹਾਂ ਦੀ ਜ਼ਿੰਦਗੀ ਵਿੱਚ ਦੁੱਖ ਸੀ। ਇੱਕ ਔਰਤ ਜਿਸ ਦੀ ਧੀ ਦੀ ਸਿਹਤ ਖਰਾਬ ਸੀ, ਬਾਬੇ ਕੋਲ ਆਈ। ਉਸ ਨੇ ਚਿਰਾਗ ਜਗਾਏ, ਪ੍ਰਸ਼ਾਦ ਚੜਾਇਆ। ਜਦੋਂ ਧੀ ਦੀ ਸਿਹਤ ਵਿੱਚ ਸੁਧਾਰ ਆਇਆ, ਉਸ ਨੇ ਪਿੰਡ ਵਿੱਚ ਗੱਲ ਫੈਲਾ ਦਿੱਤੀ। ਲੋਕ ਭੱਜੇ ਭੱਜੇ ਚੌਂਕੀ ਵੱਲ ਆਉਣ ਲੱਗੇ।
ਹੌਲੀ-ਹੌਲੀ ਗਿਣਤੀ ਸੈਂਕੜਾਂ ਤੋਂ ਹਜ਼ਾਰਾਂ ਤੱਕ ਪਹੁੰਚ ਗਈ। ਹਰ ਵੀਰਵਾਰ ਬਾਬੇ ਦਾ ਵਿਹੜਾ ਲੋਕਾਂ ਦੇ ਨਾਲ ਭਰ ਜਾਂਦਾ। ਉਹ ਸਿਰ ਘੁਮਾਉਂਦਾ, ਲੋਕਾਂ ਨੂੰ ਡਰਾਉਂਦਾ ਅਤੇ ਤਵੀਤ ਦਿੰਦਾ, ਜਿਨ੍ਹਾਂ ਦੇ ਘਰ ਦੇ ਦਰਵਾਜ਼ੇ ਤੇ ਟੰਗਣਾ ਹੁੰਦਾ ਸੀ। ਉਸ ਦੇ ਬਦਲੇ ਉਹ ਲੋਕਾਂ ਦੇ ਕੋਲੋਂ ਮੋਟੀ ਰਕਮ ਲੈਂਦਾ ਅਤੇ ਲੋਕ ਆਪਣੀ ਸਮੱਸਿਆ ਲੈ ਕੇ ਉੱਥੇ ਆਉਂਦੇ ਸੀ। ਜਿਨ੍ਹਾਂ ਦੀ ਸਮੱਸਿਆ ਦਾ ਕੋਈ ਹੱਲ ਨਹੀਂ ਹੁੰਦਾ, ਉਹ ਡਰ ਦੇ ਕਾਰਨ ਚੁੱਪ ਹੀ ਰਹਿੰਦੇ, ਸੋਚਦੇ ਜੇ ਬਾਬੇ ਖਿਲਾਫ ਬੋਲਿਆ ਗਿਆ ਤਾਂ ਪੀਰ ਸਜ਼ਾ ਦੇਣਗੇ। ਇਸ ਤਰ੍ਹਾਂ ਬਾਬੇ ਦਾ ਕਾਰੋਬਾਰ ਹੈ ਉਹ ਵੱਧਦਾ ਗਿਆ। ਵੱਡਾ ਸ਼ਾਮਿਆਨਾ ਲੱਗਣ ਲੱਗ ਪਿਆ। ਚੇਲੇ ਚਿਮਟੇ, ਢੋਲਕੀਆਂ, ਹਾਰਮੋਨੀਅਮ ਵਜਾਉਂਦੇ, ਮਾਹੌਲ ਅਜੀਬ ਜਿਹਾ ਬਣ ਜਾਂਦਾ। ਇੱਕ ਵਿਅਕਤੀ ਸੋਹਣ ਸਿੰਘ ਬਾਬੇ ਦਾ ਸਭ ਤੋਂ ਵੱਡਾ ਸਮਰਥਕ ਸੀ। ਉਸ ਦੀ ਪਤਨੀ ਦੀ ਬਿਮਾਰੀ ਨੇ ਉਸ ਬਾਬੇ ਵੱਲ ਖਿੱਚਿਆ। ਜਦੋਂ ਪਤਨੀ ਦੀ ਸਿਹਤ ਸੁਧਰੀ ਤਾਂ ਸੋਹਣ ਸਿੰਘ ਨੇ ਬਾਬੇ ਦੀਆਂ ਗੱਲਾਂ ਫੈਲਾਉਣੀਆਂ ਸ਼ੁਰੂ ਕਰ ਦਿੱਤੀਆਂ। ਉਹ ਕਹਿੰਦਾ, ਬਾਬੇ ਨੇ ਮੇਰੀ ਪਤਨੀ ਨੂੰ ਬਚਾਇਆ ਹੈ, ਭੂਤ ਭਜਾਇਆ ਹੈ, ਪਰ ਬਾਬੇ ਨੇ ਹੁਣ ਖਤਰਨਾਕ ਰਾਹ ਚੁਣਿਆ। ਉਹ ਕਹਿੰਦਾ ਕਿ ਗੁਰੂ ਗੋਬਿੰਦ ਸਿੰਘ ਜੀ ਨੇ ਵੀ ਪੀਰ ਦੇ ਭਗਤ ਸਨ। ਰਾਜਸਥਾਨ ਜਦੋਂ ਗੁਰੂ ਗੋਬਿੰਦ ਸਿੰਘ ਗਏ ਤੇ ਉਹਨਾਂ ਨੇ ਪੀਰ ਅੱਗੇ ਸਿਰ ਝੁਕਾਇਆ। ਜੇ ਗੁਰੂ ਸਾਹਿਬ ਨੇ ਪੀਰ ਨੂੰ ਮੰਨਿਆ ਤਾਂ ਤੁਸੀਂ ਕਿਉਂ ਨਹੀਂ ਮੰਨਦੇ? ਸਾਧ ਸੰਗਤ ਜੀ, ਇਹ ਗੱਲ ਅਧੂਰੀ ਸੀ। ਗੁਰੂ ਸਾਹਿਬ ਨੇ ਸਿੱਖਾਂ ਦੀ ਪਰਖ ਲਈ ਅਜਿਹਾ ਕੀਤਾ ਸੀ, ਨਾ ਕਿ ਪੀਰ ਦੀ ਭਗਤੀ। ਬਾਬੇ ਨੇ ਇਤਿਹਾਸ ਨੂੰ ਤੋੜ ਮਰੋੜ ਕੇ ਲੋਕਾਂ ਨੂੰ ਗੁੰਮਰਾਹ ਕਰਨ ਦੀ ਕੋਸ਼ਿਸ਼ ਕੀਤੀ ਸੀ। ਜਦੋਂ ਗੁਰਮੀਤ ਕੌਰ ਨੂੰ ਇਸ ਬਾਰੇ ਪਤਾ ਲੱਗਿਆ, ਉਸ ਦਾ ਗੁੱਸਾ ਸੱਤਵੇਂ ਅਸਮਾਨ ਤੇ ਪਹੁੰਚ ਗਿਆ। ਉਸ ਨੇ ਸੋਚਿਆ ਕਿ ਇਹ ਬਾਬਾ ਇਤਿਹਾਸ ਨੂੰ ਤੋੜ ਮਰੋੜ ਕੇ ਸਾਡੇ ਭੋਲੇ ਭਾਲੇ ਲੋਕਾਂ ਨੂੰ ਗੁੰਮਰਾਹ ਕਰ ਰਿਹਾ ਹੈ ਅਤੇ ਉਹਨਾਂ ਨੂੰ ਆਪਣੇ ਵੱਲ ਖਿੱਚ ਰਿਹਾ ਹੈ। ਇਸ ਨੂੰ ਸਬਕ ਤਾਂ ਸਿਖਾਉਣਾ ਪਵੇਗਾ। ਪਹਿਲਾਂ ਉਸਨੇ ਨਜ਼ਰਅੰਦਾਜ਼ ਕੀਤਾ, ਸੋਚਿਆ ਸਮਾਂ ਸਭ ਠੀਕ ਕਰ ਦੇਵੇਗਾ। ਗੁਰਮੀਤ ਕੌਰ ਹਰ ਸਵੇਰੇ ਗੁਰਦੁਆਰੇ ਜਾਂਦੀ, ਗੁਰਬਾਣੀ ਸੁਣਦੀ ਅਤੇ ਖੇਤਾਂ ਵਿੱਚ ਕੰਮ ਕਰਦੀ। ਉਸਨੇ ਕਈ ਲੋਕਾਂ ਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ ਕਿ ਬਾਬਾ ਤੁਹਾਡੇ ਅੰਧ ਵਿਸ਼ਵਾਸ ਦਾ ਫਾਇਦਾ ਚੁੱਕਦਾ ਹੈ। ਸਿੱਖੀ ਸਾਨੂੰ ਸਿਖਾਉਂਦੀ ਹੈ ਕਿ ਦੁੱਖ ਸੁੱਖ ਵਾਹਿਗੁਰੂ ਦੀ ਰਜ਼ਾ ਵਿੱਚ ਹਨ, ਭੂਤ ਪ੍ਰੇਤ ਨਹੀਂ ਹੁੰਦੇ। ਕਿਸੇ ਨੇ ਕੁਝ ਨਹੀਂ ਮੰਨਿਆ। ਜਸਪ੍ਰੀਤ ਸਿੰਘ, ਗੁਰਮੀਤ ਕੌਰ ਦਾ ਪੁੱਤਰ, ਪਿੰਡ ਦੇ ਕੁਝ ਲੋਕਾਂ ਦੀਆਂ ਗੱਲਾਂ ਵਿੱਚ ਆ ਗਿਆ। ਸੋਹਣ ਸਿੰਘ ਨੇ ਉਸ ਨੂੰ ਕਿਹਾ ਕਿ ਤੇਰੀ ਮਾਂ ਜ਼ਿੰਦਗੀ ਦੇ ਦੁੱਖ, ਤੇਰੇ ਪਿਤਾ ਦੀ ਮੌਤ, ਗਰੀਬੀ, ਖੇਤੀ ਦੀਆਂ ਮੁਸ਼ਕਲਾਂ, ਇਹ ਸਭ ਘਰ ਵਿੱਚ ਮਾੜੀ ਸ਼ਕਤੀ ਕਾਰਨ ਹੈ। ਜੇ ਤੂੰ ਬਾਬੇ ਦੀ ਚੌਂਕੀ ਲਾ ਲਵੇ ਨਾ, ਤਾਂ ਇਸ ਤੋਂ ਤੈਨੂੰ ਬਹੁਤ ਫਾਇਦਾ ਹੋ ਜਾਵੇਗਾ ਤੇ ਬਾਬਾ ਜੀ ਤੁਹਾਡੇ ਘਰ ਦੇ ਵਿੱਚ ਆਏ ਭੂਤ ਨੂੰ ਭਜਾ ਵੀ ਦੇਣਗੇ। ਜਸਪ੍ਰੀਤ ਨੇ ਸ਼ੁਰੂ ਦੇ ਵਿੱਚ ਤਾਂ ਨਜ਼ਰ ਅੰਦਾਜ਼ ਕੀਤਾ, ਪਰ ਜਦੋਂ ਦੇਖਿਆ ਕਿ ਪਿੰਡ ਦੇ ਜ਼ਿਆਦਾਤਰ ਲੋਕੀ ਚੌਂਕੀ ਤੇ ਜਾਂਦੇ ਹਨ, ਉਸ ਦੇ ਦਿਲ ਦੇ ਵਿੱਚ ਡਰ ਪੈਦਾ ਹੋ ਗਿਆ। ਇੱਕ ਵੀਰਵਾਰ ਜਸਪ੍ਰੀਤ ਨੇ ਮਾਂ ਨੂੰ ਬਿਨਾਂ ਦੱਸੇ ਚੌਂਕੀ ਤੇ ਜਾਣ ਦਾ ਫੈਸਲਾ ਕੀਤਾ। ਉਸਨੇ ਕਿਹਾ ਕਿ ਮਾਂ ਜੀ, ਮੈਂ ਦੋਸਤਾਂ ਦੇ ਘਰ ਜਾ ਰਿਹਾ ਹਾਂ, ਪਰ ਸਿੱਧਾ ਬਾਬੇ ਦੇ ਘਰ ਚਲਾ ਗਿਆ। ਉੱਥੇ ਵੱਡੀ ਭੀੜ ਸੀ। ਬਾਬਾ ਸਿਰ ਤੇਜ਼ੀ ਦੇ ਨਾਲ ਘੁਮਾ ਰਿਹਾ ਸੀ, ਅੱਖਾਂ ਲਾਲ ਸੀ ਤੇ ਬਾਬੇ ਦੇ ਵਾਲ ਚਾਰੇ ਪਾਸੇ ਉੱਡ ਰਹੇ ਸਨ। ਬੋਲੋ ਸੱਚੇ ਦਰਬਾਰ ਦੀ, ਸਾਰੇ ਜੈਕਾਰਾ ਲਾ ਰਹੇ ਸੀ, ਜੈ, ਮੇਰੇ ਅੱਗੇ ਸਿਰ ਝੁਕਾਓ, ਜੋ ਨਹੀਂ ਮੰਨਦਾ ਉਸ ਦੀ ਜ਼ਿੰਦਗੀ ਬਰਬਾਦ ਕਰ ਦੇਵਾਂਗਾ। ਜਸਪ੍ਰੀਤ ਚੁੱਪਚਾਪ ਭੀੜ ਦੇ ਵਿੱਚ ਬੈਠ ਗਿਆ ਤੇ ਅੱਖਾਂ ਦੇ ਵਿੱਚ ਡਰ ਲੈ ਕੇ ਉਸ ਜਗ੍ਹਾ ਦੇ ਉੱਪਰ ਬੈਠਾ ਸੀ, ਕਿਉਂਕਿ ਉਸ ਦੇ ਮਨ ਦੇ ਵਿੱਚ ਇੱਕ ਡਰ ਸੀ, ਕਿਉਂਕਿ ਇੱਕ ਤਾਂ ਬੱਚਾ ਤੇ ਦੂਜਾ ਉਸਨੇ ਮਾਹੌਲ ਵੀ ਪਹਿਲੀ ਵਾਰ ਦੇਖਿਆ ਸੀ। ਗੁਰਮੀਤ ਕੌਰ ਨੂੰ ਜਦੋਂ ਪਤਾ ਲੱਗਿਆ ਕਿ ਉਸ ਦਾ ਪੁੱਤਰ ਚੌਂਕੀ ਤੇ ਗਿਆ ਹੈ। ਉਸ ਦੀਆਂ ਅੱਖਾਂ ਲਾਲ ਹੋ ਗਈਆਂ। ਉਸਨੇ ਨੀਲੀ ਦਸਤਾਰ ਬੰਨ੍ਹੀ, ਕਿਰਪਾਨ ਚੁੱਕੀ ਅਤੇ ਬਾਬੇ ਦੇ ਘਰ ਵੱਲ ਤੁਰ ਪਈ। ਨੇੜੇ ਪਹੁੰਚਦੇ ਹੀ ਵੱਡੀ ਭੀੜ ਦੇਖੀ। ਬਾਬਾ ਸਿਰ ਘੁਮਾ ਰਿਹਾ ਸੀ। ਚਿਮਟਿਆਂ, ਢੋਲਕੀਆਂ, ਹਾਰਮੋਨੀਅਮ ਦੀਆਂ ਆਵਾਜ਼ਾਂ। ਮੈਂ ਤੁਹਾਡੇ ਸਾਰੇ ਦੁੱਖ ਦੂਰ ਕਰ ਦਿਆਂਗਾ। ਪੀਰ ਦੀ ਜੈ। ਸਾਰੇ ਉੱਥੇ ਜੈਕਾਰਾ ਲਾਉਣ ਲੱਗ ਗਏ, ਸਦਾ ਹੀ ਜੈ, ਲਾਲਾਂ ਵਾਲੇ ਪੀਰ ਦੀ ਸਦਾ ਹੀ ਜੈ। ਗੁਰਮੀਤ ਕੌਰ ਨੇ ਜਸਪ੍ਰੀਤ ਨੂੰ ਭੀੜ ਦੇ ਵਿੱਚੋਂ ਲੱਭਣ ਦੀ ਕੋਸ਼ਿਸ਼ ਕੀਤੀ, ਪਰ ਜਸਪ੍ਰੀਤ ਕਿਤੇ ਵੀ ਨਾ ਮਿਲਿਆ। ਉਸਨੇ ਬਹੁਤ ਇੱਧਰ-ਉੱਧਰ ਭਾਲਿਆ, ਪਰ ਗੁਰਮੀਤ ਜੋ ਕਿ ਬਿਲਕੁਲ ਪਰੇਸ਼ਾਨ ਹੋ ਚੁੱਕੀ ਸੀ। ਬਾਬੇ ਨੇ ਗੁਰਮੀਤ ਨੂੰ ਦੇਖ ਲਿਆ ਕਿ ਸੋਚਿਆ ਕਿ ਸ਼ਾਇਦ ਇਹ ਬੀਬੀ ਵੀ ਮੇਰੀ ਚੌਂਕੀ ਵਿੱਚ ਸ਼ਾਮਲ ਹੋਣ ਦੇ ਲਈ ਆਈ ਹੈ। ਗੂੰਜਦੀ ਆਵਾਜ਼ ਵਿੱਚ ਬੋਲਿਆ, ਇੱਥੇ ਇੱਕ ਬੀਬੀ ਆਈ ਹੈ, ਬੋਲੋ ਲਾਲਾਂ ਵਾਲੇ ਪੀਰ ਦੀ। ਸੰਗਤ ਬੋਲੀ, ਸਦਾ ਹੀ ਜੈ। ਤੇਰੇ ਘਰ ਵਿੱਚ ਮਾੜੀ ਸ਼ਕਤੀ ਹੈ, ਮੈਂ ਭਜਾ ਦੇਵਾਂਗਾ, ਮੇਰੇ ਅੱਗੇ ਸਿਰ ਝੁਕਾਓ, ਨਹੀਂ ਤਾਂ ਜ਼ਿੰਦਗੀ ਬਰਬਾਦ ਹੋ ਜਾਵੇਗੀ। ਗੁਰਮੀਤ ਕੌਰ ਦਾ ਗੁੱਸਾ ਜੋ ਸੀ ਉਹ ਸੱਤਵੇਂ ਅਸਮਾਨ ਦੇ ਉੱਪਰ ਪਹੁੰਚ ਗਿਆ ਅਤੇ ਉਹ ਭੀੜ ਨੂੰ ਚੀਰਦੀ ਹੋਈ ਬਾਬੇ ਦੇ ਸਾਹਮਣੇ ਆ ਪਹੁੰਚੀ। ਅੱਖਾਂ ਲਾਲ, ਆਵਾਜ਼ ਵਿੱਚ ਗੰਭੀਰਤਾ ਅਤੇ ਬੋਲੀ, ਮੈਂ ਤੇਰੀਆਂ ਝੂਠੀਆਂ ਗੱਲਾਂ ਵਿੱਚ ਨਹੀਂ ਆਉਂਦੀ। ਮੇਰੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਉਹਨਾਂ ਨੇ ਸਿਰਫ ਇਹ ਕਿਹਾ ਕਿ ਇੱਕੋ ਅਕਾਲ ਪੁਰਖ ਦੇ ਅੱਗੇ ਸਿਰ ਝੁਕਾਉਣਾ ਹੈ, ਕਿਸੇ ਪੀਰ ਫਕੀਰ ਦੇ ਅੱਗੇ ਨਹੀਂ। ਤੂੰ ਸਾਡੇ ਗੁਰੂਆਂ ਦਾ ਇਤਿਹਾਸ ਤੋੜ ਮਰੋੜ ਕਰ ਰਿਹਾ ਹੈ। ਮੈਂ ਤੈਨੂੰ ਪਹਿਲਾਂ ਵੀ ਚੇਤਾਵਨੀ ਦਿੱਤੀ ਸੀ, ਪਰ ਤੂੰ ਨਹੀਂ ਮੰਨਿਆ। ਬਾਬੇ ਨੇ ਸਿਰ ਹੋਰ ਤੇਜ਼ੀ ਨਾਲ ਘੁਮਾਇਆ, ਗੁੱਸੇ ਵਿੱਚ ਕਿਹਾ, ਤੂੰ ਪੀਰਾਂ ਨੂੰ ਗੁੱਸੇ ਵਿੱਚ ਲਿਆਂਦਾ ਹੈ, ਬੋਲ ਸਾਚੇ ਦਰਬਾਰ ਦੀ, ਮੈਂ ਤੇਰਾ ਘਰ ਤਬਾਹ ਕਰ ਦੇਵਾਂਗਾ, ਤੇਰਾ ਪੁੱਤਰ ਮਰ ਜਾਵੇਗਾ, ਜ਼ਿੰਦਗੀ ਬਰਬਾਦ ਹੋ ਜਾਵੇਗੀ। ਜਸਪ੍ਰੀਤ ਜੋ ਭੀੜ ਦੇ ਵਿੱਚ ਸੀ, ਡਰਦੇ ਹੋਏ ਅੱਗੇ ਆਇਆ। ਉਸਨੇ ਬਾਬੇ ਦੇ ਪੈਰ ਫੜੇ, ਬਾਬਾ ਜੀ ਮੇਰੀ ਮਾਂ ਨੂੰ ਮਾਫ ਕਰ ਦਿਓ, ਮੇਰੀ ਜ਼ਿੰਦਗੀ ਬਖਸ਼ ਦਿਓ। ਇਹ ਦੇਖ ਕੇ ਗੁਰਮੀਤ ਕੌਰ ਦਾ ਗੁੱਸਾ ਹੋਰ ਵਧਿਆ। ਉਸਨੇ ਹੱਥ ਚੁੱਕਿਆ ਤੇ ਬਾਬੇ ਦੀ ਗੱਲ੍ਹ ਤੇ ਇੱਕ ਜ਼ੋਰਦਾਰ ਥੱਪੜ ਜੜ ਦਿੱਤਾ। ਪੂਰਾ ਵਿਹੜਾ ਖਾਮੋਸ਼, ਲੋਕਾਂ ਦੀਆਂ ਅੱਖਾਂ ਵਿੱਚ ਡਰ। ਸੋਚਣ ਲੱਗੇ ਕਿ ਹੁਣ ਇਹ ਬੀਬੀ ਨਹੀਂ ਬਚੇਗੀ, ਪੀਰ ਇਸ ਨੂੰ ਸਜ਼ਾ ਦੇਣਗੇ। ਗੁਰਮੀਤ ਕੌਰ ਨੇ ਜਸਪ੍ਰੀਤ ਦਾ ਹੱਥ ਫੜਿਆ ਅਤੇ ਉਸ ਨੂੰ ਉੱਥੋਂ ਲੈ ਕੇ ਚਲੀ ਗਈ, ਕਿਉਂਕਿ ਉਹ ਨਹੀਂ ਚਾਹੁੰਦੀ ਸੀ ਕਿ ਧਰਮ ਦੇ ਨਾਂ ਤੇ ਇੱਥੇ ਕੋਈ ਝਗੜਾ ਹੋਵੇ। ਜਦੋਂ ਗੁਰਮੀਤ ਕੌਰ ਨੇ ਬਾਬਾ ਜੀ ਦੇ ਥੱਪੜ ਜੜਿਆ ਤਾਂ ਪਿੰਡ ਦੇ ਲੋਕ ਹੈਰਾਨ ਰਹਿ ਗਏ। ਕੁਝ ਬੋਲੇ ਕਿ ਇਹ ਬੀਬੀ ਹੁਣ ਨਹੀਂ ਬਚੇਗੀ, ਇਸ ਨੇ ਪੀਰ ਦੀ ਬੇਇੱਜ਼ਤੀ ਕੀਤੀ ਹੈ। ਬਾਬਾ ਗੁੱਸੇ ਵਿੱਚ, ਬੋਲੋ ਸੱਚੇ ਦਰਬਾਰ ਦੀ, ਇਸ ਬੀਬੀ ਨੇ ਮੇਰੀ ਬੇਇੱਜ਼ਤੀ ਕੀਤੀ, ਪੀਰ ਇਸ ਨੂੰ ਸਜ਼ਾ ਦੇਣਗੇ, ਮੇਰਾ ਸਰਾਪ ਹੈ। ਕੁਝ ਦਿਨਾਂ ਬਾਅਦ ਗੁਰਮੀਤ ਕੌਰ ਜੋ ਕਿ ਗੰਭੀਰ ਬਿਮਾਰੀ ਨੇ ਇਸ ਨੂੰ ਘੇਰ ਲਿਆ, ਤੇਜ਼ ਬੁਖਾਰ, ਸਰੀਰ ਕਮਜ਼ੋਰ। ਲੋਕਾਂ ਨੇ ਇਹ ਕਿਹਾ ਕਿ ਪੀਰ ਨੇ ਸਜ਼ਾ ਇਸ ਨੂੰ ਦੇ ਦਿੱਤੀ ਹੈ। ਅਸੀਂ ਕਿਹਾ ਸੀ ਨਾ ਕਿ ਪੀਰ ਨਾਲ ਮਾੜਾ ਕਰਨ ਵਾਲੇ ਨੂੰ ਸਜ਼ਾ ਮਿਲੇਗੀ। ਜਸਪ੍ਰੀਤ ਡਰ ਗਿਆ ਕਿ ਮਾਂ ਜੀ, ਸਾਨੂੰ ਬਾਬੇ ਦੇ ਕੋਲੋਂ ਮਾਫੀ ਮੰਗਣੀ ਚਾਹੀਦੀ ਹੈ, ਸ਼ਾਇਦ ਤੁਹਾਡੀ ਬਿਮਾਰੀ ਦੂਰ ਹੋ ਜਾਵੇ। ਗੁਰਮੀਤ ਕੌਰ ਨੇ ਸਮਝਾਇਆ, ਪੁੱਤਰ ਇਹ ਬਿਮਾਰੀ ਵਾਹਿਗੁਰੂ ਦੀ ਰਜ਼ਾ ਵਿੱਚ ਹੈ, ਮੈਂ ਸਿਰਫ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਅੱਗੇ ਅਰਦਾਸ ਕਰਾਂਗੀ। ਇਹ ਬਾਬਾ ਝੂਠ ਦਾ ਜਾਲ ਬੁਣਦਾ ਹੈ, ਸਾਡਾ ਸੱਚਾ ਪੀਰ ਵਾਹਿਗੁਰੂ ਹੈ, ਸਿੱਖੀ ਅੰਧ ਵਿਸ਼ਵਾਸ ਨੂੰ ਨਹੀਂ ਸਿਖਾਉਂਦੀ। ਜਸਪ੍ਰੀਤ ਦੀਆਂ ਅੱਖਾਂ ਦੇ ਵਿੱਚ ਡਰ ਸੀ, ਪਰ ਉਸਨੇ ਮਾਂ ਦੀ ਗੱਲ ਸੁਣੀ। ਉਸ ਨੂੰ ਮਾਂ ਦੀਆਂ ਸੁਣਾਈਆਂ ਗੁਰੂ ਨਾਨਕ ਦੀਆਂ ਸਿੱਖਿਆਵਾਂ ਯਾਦ ਆਈਆਂ, ਜਿਨ੍ਹਾਂ ਨੇ ਅੰਧ ਵਿਸ਼ਵਾਸ ਤੋਂ ਮੁਕਤ ਕੀਤਾ। ਗੁਰਮੀਤ ਕੌਰ ਦੀ ਬਿਮਾਰੀ ਨੇ ਪਿੰਡ ਦੇ ਵਿੱਚ ਡਰ ਫੈਲਾ ਦਿੱਤਾ। ਲੋਕ ਸੋਚਦੇ ਕਿ ਜੇ ਇਸ ਨੇ ਬਾਬੇ ਦੀ ਮੰਨੀ ਹੁੰਦੀ ਤੇ ਅੱਜ ਇਹ ਠੀਕ ਹੁੰਦੀ, ਪਰ ਗੁਰਮੀਤ ਕੌਰ ਨੇ ਸਭ ਨਜ਼ਰ ਅੰਦਾਜ਼ ਕੀਤਾ। ਹਰ ਸਵੇਰੇ ਘਰ ਦੇ ਨੇੜੇ ਗੁਰਦੁਆਰੇ ਸਾਹਿਬ ਉੱਥੇ ਜਾਂਦੀ, ਬੈਠਦੀ, ਜਪਜੀ ਸਾਹਿਬ ਦਾ ਪਾਠ ਕਰਦੀ ਅਤੇ ਵਾਹਿਗੁਰੂ ਦਾ ਨਾਮ ਸਿਮਰਨ ਕਰਦੀ। ਇੱਕ ਦਿਨ ਜਸਪ੍ਰੀਤ ਨੇ ਦੇਖਿਆ ਕਿ ਮਾਂ ਦੀ ਸਿਹਤ ਵਿੱਚ ਸੁਧਾਰ ਆ ਰਿਹਾ ਹੈ, ਬੁਖਾਰ ਘੱਟ, ਸਰੀਰ ਵਿੱਚ ਤਾਕਤ ਵਾਪਸ ਆ ਰਹੀ ਹੈ। ਗੁਰਮੀਤ ਕੌਰ ਨੇ ਕਿਹਾ, ਪੁੱਤਰ, ਵਾਹਿਗੁਰੂ ਦੀ ਕਿਰਪਾ ਹੈ, ਜਦੋਂ ਸੱਚ ਦੇ ਰਾਹ ਤੇ ਚੱਲੀਏ ਤਾਂ ਵਾਹਿਗੁਰੂ ਆਪ ਰਾਖੀ ਕਰਦਾ ਹੈ, ਪੀਰ ਸਾਡਾ ਕੁਝ ਵੀ ਨਹੀਂ ਵਿਗਾੜ ਸਕਦੇ। ਜਸਪ੍ਰੀਤ ਦੇ ਦਿਲ ਦੇ ਵਿੱਚ ਉਮੀਦ ਜਾਗੀ। ਉਹ ਮਾਂ ਦੀ ਸੇਵਾ ਕਰਨ ਲੱਗਿਆ, ਸਵੇਰੇ ਗੁਰਦੁਆਰਾ ਸਾਹਿਬ ਜਾਣ ਲੱਗਿਆ। ਪਿੰਡ ਦੇ ਲੋਕ ਗੁਰਮੀਤ ਕੌਰ ਦੀ ਸਿਹਤ ਦੇਖ ਕੇ ਹੈਰਾਨ ਹੋ ਗਏ। ਜਿਹੜੇ ਬਾਬੇ ਦੀ ਗੱਲ ਨੂੰ ਸੱਚ ਮੰਨਦੇ ਸਨ, ਉਹਨਾਂ ਦੇ ਦਿਲ ਦੇ ਵਿੱਚ ਵੀ ਇਸ ਵਕਤ ਇੱਕ ਬਹੁਤ ਵੱਡਾ ਸ਼ੱਕ ਪੈਦਾ ਹੋ ਗਿਆ। ਇੱਕ ਬਜ਼ੁਰਗ ਬਲਵਿੰਦਰ ਸਿੰਘ, ਜਿਸ ਨੇ ਕਿ ਪੰਚਾਇਤ ਇਕੱਠੀ ਕੀਤੀ ਅਤੇ ਇਹ ਕਿਹਾ ਕਿ ਇਹ ਬਾਬਾ ਜੋ ਕਿ ਪਿੰਡ ਦੇ ਵਿੱਚ ਅੰਧ ਵਿਸ਼ਵਾਸ ਫੈਲਾਉਂਦਾ ਹੈ, ਪਿੰਡ ਦਾ ਮਾਹੌਲ ਖਰਾਬ ਕਰਦਾ ਹੈ, ਜਿਸ ਦੇ ਨਾਲ ਸਾਡੇ ਪਿੰਡ ਦੇ ਲੋਕ ਸਿੱਖੀ ਨਾਲੋਂ ਟੁੱਟ ਰਹੇ ਨੇ ਅਤੇ ਇਹਨਾਂ ਬਾਬਿਆਂ ਦੇ ਵੱਲ ਜਾ ਰਹੇ ਨੇ, ਅਤੇ ਇਹ ਕਿਹਾ ਕਿ ਇਸ ਬਾਬੇ ਨੂੰ ਪਿੰਡ ਦੇ ਵਿੱਚੋਂ ਕੱਢਣਾ ਜ਼ਰੂਰੀ ਹੈ। ਅਤੇ ਉਸਨੇ ਪਿੰਡ ਦੇ ਕਾਫੀ ਮੋਹਤਬਾਰ ਬੰਦਿਆਂ ਨੂੰ ਇਕੱਠਾ ਕੀਤਾ ਅਤੇ ਕਿਹਾ ਕਿ ਜਿੱਥੇ ਗੁਰਬਾਣੀ ਹੋਵੇ, ਜਿੱਥੇ ਗੁਰੂ ਦੀ ਸ਼ਕਤੀ ਹੋਵੇ, ਉੱਥੇ ਨਾ ਤਾਂ ਭੂਤ ਟਿਕ ਸਕਦਾ ਹੈ ਤੇ ਨਾ ਕੋਈ ਪੀਰ ਫਕੀਰ। ਸਾਨੂੰ ਇਸ ਬਾਬੇ ਨੂੰ ਪਿੰਡ ਚੋਂ ਕੱਢਣਾ ਚਾਹੀਦਾ ਹੈ। ਜਦੋਂ ਬਾਬੇ ਨੂੰ ਇਸ ਬਾਰੇ ਪਤਾ ਲੱਗਿਆ ਕਿ ਗੁਰਮੀਤ ਕੌਰ ਦੀ ਸਿਹਤ 'ਚ ਸੁਧਾਰ ਹੋ ਰਿਹਾ ਹੈ, ਉਸ ਦਾ ਗੁੱਸਾ ਵਧਿਆ। ਉਸਨੇ ਚੌਂਕੀ ਹੋਰ ਜੋਰਾਂ ਸ਼ੋਰਾਂ ਦੇ ਨਾਲ ਲਾਉਣੀ ਸ਼ੁਰੂ ਕਰ ਦਿੱਤੀ ਅਤੇ ਇਹ ਬੋਲਿਆ, ਬੋਲੋ ਸੱਚੇ ਦਰਬਾਰ ਕੀ ਜੈ, ਇਸ ਬੀਬੀ ਨੇ ਮੇਰੀ ਬੇਇੱਜ਼ਤੀ ਕੀਤੀ ਹੈ, ਜੇ ਮੇਰੀ ਨਾ ਮੰਨੀ ਤਾਂ ਪੂਰਾ ਪਿੰਡ ਮੁਸੀਬਤ ਵਿੱਚ ਆ ਜਾਵੇਗਾ, ਖੇਤ ਸੁੱਕ ਜਾਣਗੇ, ਬੱਚੇ ਮਰ ਜਾਣਗੇ, ਬੱਚੇ ਬਿਮਾਰ ਹੋ ਜਾਣਗੇ। ਬਾਬੇ ਨੇ ਨਵਾਂ ਹੀਲਾ ਸੋਚਿਆ। ਸੋਹਣ ਸਿੰਘ ਨੂੰ ਕਿਹਾ ਕਿ ਰਾਤ ਨੂੰ ਤੂੰ ਗੁਰਮੀਤ ਕੌਰ ਦੇ ਖੇਤਾਂ ਵਿੱਚ ਜਾ ਕੇ ਅੱਗ ਲਾ ਦੇ, ਲੋਕ ਸਮਝਣਗੇ ਕਿ ਇਹ ਪੀਰ ਦੀ ਸਜ਼ਾ ਹੈ। ਸੋਹਣ ਸਿੰਘ ਨੇ ਮੰਨ ਲਿਆ। ਰਾਤ ਦੇ ਹਨੇਰੇ ਦੇ ਵਿੱਚ ਉਹ ਮਸਾਲ ਲੈ ਕੇ ਗੁਰਮੀਤ ਕੌਰ ਦੇ ਖੇਤ ਵੱਲ ਗਿਆ, ਪਰ ਨੇੜੇ ਪਹੁੰਚਦੇ ਹੀ ਉਸਨੇ ਜਸਪ੍ਰੀਤ ਨੂੰ ਮਾਂ ਦੀ ਸੇਵਾ ਕਰਦੇ ਦੇਖਿਆ। ਗੁਰਮੀਤ ਕੌਰ ਦੀ ਆਵਾਜ਼ ਵਿੱਚ ਗੁਰਬਾਣੀ ਦੀਆਂ ਤੁਕਾਂ ਸੁਣਾਈਆਂ ਦਿੱਤੀਆਂ। ਸੋਹਣ ਸਿੰਘ ਦੇ ਦਿਲ ਦੇ ਵਿੱਚ ਇੱਕ ਭਾਵਨਾ ਜਾਗੀ। ਉਸ ਨੂੰ ਯਾਦ ਆਇਆ ਕਿ ਗੁਰਮੀਤ ਕੌਰ ਨੇ ਉਸ ਦੀ ਪਤਨੀ ਦੀ ਬਿਮਾਰੀ ਵੇਲੇ ਕਿੰਨੀ ਮਦਦ ਕੀਤੀ ਸੀ, ਉਸ ਨੂੰ ਪੈਸੇ ਵੀ ਦਿੱਤੇ ਸੀ ਅਤੇ ਘਰ ਦੇ ਵਿੱਚ ਆਟਾ ਨਹੀਂ ਸੀ ਤਾਂ ਉਸਨੇ ਅਨਾਜ ਵੀ ਦਿੱਤਾ ਸੀ। ਅੱਖਾਂ ਵਿੱਚ ਹੰਝੂ ਆਏ, ਮਸਾਲ ਸੁੱਟੀ ਅਤੇ ਘਰ ਭੱਜ ਗਿਆ। ਅਗਲੀ ਸਵੇਰ ਉਸਨੇ ਪੰਚਾਇਤ ਨੂੰ ਸਭ ਦੱਸਿਆ ਕਿ ਬਾਬੇ ਨੇ ਮੈਨੂੰ ਖੇਤ ਵਿੱਚ ਅੱਗ ਲਗਾਉਣ ਦੇ ਲਈ ਕਿਹਾ ਸੀ, ਪਰ ਮੈਂ ਨਹੀਂ ਕੀਤਾ। ਬਾਬਾ ਸਾਡੇ ਡਰ ਦਾ ਫਾਇਦਾ ਚੁੱਕਦਾ ਹੈ। ਪਿੰਡ ਦੇ ਲੋਕ ਹੈਰਾਨ ਹੋ ਗਏ। ਪੰਚਾਇਤ ਨੇ ਫੈਸਲਾ ਕੀਤਾ ਕਿ ਬਾਬੇ ਨੂੰ ਪਿੰਡੋਂ ਕੱਢਿਆ ਜਾਵੇ। ਬਲਵਿੰਦਰ ਸਿੰਘ ਦੀ ਅਗਵਾਈ ਵਿੱਚ ਲੋਕ ਬਾਬੇ ਦੇ ਘਰ ਗਏ। ਬਾਬਾ ਸਿਰ ਘੁਮਾ ਰਿਹਾ ਸੀ, ਜੇ ਮੇਰੇ ਖਿਲਾਫ ਗਏ ਤਾਂ ਪੀਰ ਤੁਹਾਡੀ ਜ਼ਿੰਦਗੀ ਬਰਬਾਦ ਕਰ ਦੇਣਗੇ, ਪਰ ਲੋਕ ਨਹੀਂ ਡਰੇ। ਬਲਵਿੰਦਰ ਨੇ ਕਿਹਾ ਕਿ ਤੇਰਾ ਝੂਠ ਖੁੱਲ ਗਿਆ ਹੈ। ਸਾਡੇ ਗੁਰੂ ਸਾਹਿਬ ਨੇ ਸਿਖਾਇਆ ਹੈ ਕਿ ਅੰਧ ਵਿਸ਼ਵਾਸ।
ਦੇ ਵਿੱਚ ਨਹੀਂ ਪੈਣਾ, ਅਸੀਂ ਵਾਹਿਗੁਰੂ ਨੂੰ ਮੰਨਦੇ ਹਾਂ, ਤੁਸੀਂ ਇਸ ਪਿੰਡ ਨੂੰ ਛੱਡੋ, ਨਹੀਂ ਤਾਂ ਅਸੀਂ ਤੈਨੂੰ ਪੁਲਿਸ ਦੇ ਹਵਾਲੇ ਕਰ ਦਿਆਂਗੇ। ਬਾਬੇ ਦੀਆਂ ਅੱਖਾਂ ਵਿੱਚ ਡਰ, ਉਸਨੇ ਸਿਰ ਘੁਮਾਉਣਾ ਬੰਦ ਕੀਤਾ, ਆਵਾਜ਼ ਕੂਕੀ ਕਿ ਮੈਂ ਜਾ ਰਿਹਾ ਹਾਂ। ਇਹ ਕਹਿ ਕੇ ਸਮਾਨ ਬੰਨ੍ਹਿਆ ਅਤੇ ਪਿੰਡ ਛੱਡ ਕੇ ਉੱਥੋਂ ਨਿਕਲ ਗਿਆ। ਬਾਬੇ ਦੇ ਜਾਣ ਤੋਂ ਬਾਅਦ ਪਿੰਡ ਦੇ ਵਿੱਚ ਸ਼ਾਂਤੀ ਆਈ। ਗੁਰਮੀਤ ਕੌਰ ਦੀ ਸਿਹਤ ਠੀਕ ਹੋ ਗਈ। ਉਸਨੇ ਜਸਪ੍ਰੀਤ ਨੂੰ ਸਿੱਖੀ ਦੀਆਂ ਸਿੱਖਿਆਵਾਂ ਡੂੰਘਾਈ ਦੇ ਨਾਲ ਸਮਝਾਈਆਂ। ਜਸਪ੍ਰੀਤ ਨੇ ਵਿਦੇਸ਼ ਜਾਣ ਦਾ ਸੁਪਨਾ ਛੱਡ ਮਾਂ ਦੇ ਨਾਲ ਖੇਤੀ ਕਰਨ ਦਾ ਫੈਸਲਾ ਕੀਤਾ। ਲੋਕਾਂ ਨੇ ਗੁਰਮੀਤ ਕੌਰ ਦਾ ਧੰਨਵਾਦ ਕੀਤਾ। ਗੁਰਦੁਆਰੇ ਦੇ ਵਿੱਚ ਇੱਕ ਵੱਡਾ ਸਮਾਗਮ ਹੋਇਆ, ਜਿੱਥੇ ਹਿੰਦੂ, ਸਿੱਖ ਤੇ ਹੋਰ ਧਰਮਾਂ ਦੇ ਲੋਕ ਇਕੱਠੇ ਹੋਏ, ਗੁਰਬਾਣੀ ਸੁਣੀ। ਉਸ ਪੂਰੀ ਸੰਗਤ ਦੇ ਸਾਹਮਣੇ ਸੋਹਣ ਸਿੰਘ ਨੇ ਮਾਫੀ ਮੰਗੀ ਅਤੇ ਇਹ ਕਿਹਾ ਕਿ ਮੈਂ ਬਾਬੇ ਦੀਆਂ ਗੱਲਾਂ ਦੇ ਵਿੱਚ ਆ ਕੇ, ਬਾਬੇ ਦੇ ਉਸ ਡਰ ਦੇ ਵਿੱਚ ਆ ਕੇ ਮੈਂ ਐਡਾ ਵੱਡਾ ਫੈਸਲਾ ਲੈਣ ਜਾ ਰਿਹਾ ਸੀ, ਪੂਰੀ ਸੰਗਤ ਅਤੇ ਗੁਰੂ ਸਾਹਿਬ ਮੈਨੂੰ ਮਾਫ ਕਰ ਦੇਣ। ਪੂਰੀ ਸੰਗਤ ਨੇ ਸੋਹਣ ਸਿੰਘ ਨੂੰ ਮਾਫ ਕੀਤਾ ਅਤੇ ਉਸ ਤੋਂ ਬਾਅਦ ਸੰਗਤ ਨੇ ਇਹੀ ਫੈਸਲਾ ਲਿਆ ਕਿ ਅਸੀਂ ਇਕਜੁੱਟ ਹੋ ਕੇ ਰਵਾਂਗੇ, ਅੱਗੇ ਤੋਂ ਸਮਾਜ ਦੇ ਵਿੱਚ ਐਦਾਂ ਦਾ ਕੋਈ ਪਖੰਡੀ ਸਾਡੇ ਪਿੰਡ ਦੇ ਵਿੱਚ ਨਾ ਵੜੇ। ਜੇਕਰ ਕੋਈ ਪਖੰਡੀ ਵੜੇਗਾ ਵੀ ਤਾਂ ਉਸ ਨੂੰ ਅਸੀਂ ਅੰਧ ਵਿਸ਼ਵਾਸ ਇੱਥੇ ਇਹ ਨਹੀਂ ਕਰਨ ਦੇਵਾਂਗੇ, ਨਾ ਹੀ ਕੋਈ ਇੱਦਾਂ ਦੇ ਟੂਣੇ ਟਾਮਣ ਵਾਲਾ ਕੰਮ ਕਰਨ ਦੇਵਾਂਗੇ। ਸੋ ਉਸ ਤੋਂ ਬਾਅਦ ਉਹ ਬਾਬਾ ਚਲਾ ਗਿਆ ਤੇ ਪਿੰਡ ਦੇ ਵਿੱਚ ਸੁੱਖ ਸ਼ਾਂਤੀ ਆਈ ਤੇ ਸਾਰੇ ਹੀ ਧਰਮਾਂ ਦੇ ਲੋਕ ਇਕੱਠੇ ਹੋ ਕੇ ਰਹਿਣ ਲੱਗੇ। ਤੁਹਾਡੀ ਇਸ video ਬਾਰੇ ਕੀ ਰਾਏ ਹੈ, ਕਮੈਂਟ ਕਰਕੇ ਜਰੂਰ ਦੱਸੋ। video ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਗੁਰਫਤਿਹ ਪ੍ਰਵਾਨ ਕਰੋ, ਗੱਜ ਕੇ ਆਖੋ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।